ਤੁਹਾਡੀਆਂ ਕਿੰਨੀਆਂ ਸਕਿੱਲਸ ਨੇ? ਪੰਜ। ਪੰਜ ਸਕਿੱਲਸ ਨੇ। ਯਾਦ ਹੈ ਕਿਹੜੀ ਕਿਹੜੀਆਂ? ਕੱਲ ਆਪਾਂ ਕਿਹੜੀ ਸਕਿੱਲ ਕਰੀ ਸੀ? Skill of introduction. Introduction skill ਨਹੀਂ ਆ, ਸਕਿੱਲ ਆਫ ਇੰਟਰੋਡਕਸ਼ਨ। ਅੱਜ ਆਪਾਂ ਕਿਹੜੀ ਸਕਿੱਲ ਕਰਨੀ ਹੈ? Skill of questioning. ਜਿਵੇਂ ਤਾਂ ਕੱਲ ਤੁਹਾਨੂੰ ਦੱਸਿਆ ਸੀ, ਜਿਹੜੇ ਇਹਦੇ ਮੇਨ ਕੰਪੋਨੈਂਟ ਨੇ ਉਹ ਸੇਮ ਰਹਿਣਗੇ। ਸਾਰੀਆਂ ਸਕਿੱਲਸ ਦੇ ਵਿੱਚ ਤੁਹਾਡੇ ਕੰਪੋਨੈਂਟ ਸੇਮ ਰਹਿਣਗੇ। ਇਹ ਨਹੀਂ ਹੋਊਗਾ ਕਿ ਤੁਸੀਂ ਅੱਜ ਵਾਲੀ ਸਕਿੱਲ ਦੇ ਵਿੱਚ ਇਹ ਉੱਪਰ ਨੀਚੇ ਕਰ ਦਿੱਤੇ ਤੇ ਜਿਹੜੀ ਰੀਟੀਚ ਵਾਲੀ ਆ ਉਹ ਇਦਾਂ। ਸਾਰੀਆਂ ਜਿੰਨੀਆਂ ਤੁਹਾਡੀਆਂ ਪੰਜ ਦੀਆਂ ਪੰਜ ਸਕਿੱਲ ਨੇ, ਸਾਰਿਆਂ ਦੇ ਵਿੱਚ ਜਿਹੜੇ ਤੁਹਾਡੇ ਕੰਪੋਨੈਂਟ ਨੇ ਉਹ ਸੇਮ ਆਉਣਗੇ। ਕੀ ਹੈ ਤੁਹਾਡਾ ਪਿਊਪਲ ਟੀਚਰ ਰੋਲ ਨੰਬਰ ਹੈ ਜਿਹੜਾ, ਉਹ ਤੁਸੀਂ ਆਪਣਾ ਜਿਹੜਾ university roll, college roll number ਕੋਈ ਨਹੀਂ ਲਿਖੂਗਾ, ਜਿਹੜਾ ਯੂਨੀਵਰਸਿਟੀ ਰੋਲ ਨੰਬਰ ਆ ਤੁਸੀਂ ਉਹ ਹੀ ਲਿਖੋਗੇ। ਅੱਗੇ ਤੁਹਾਡੀ ਕਲਾਸ, ਕਲਾਸ ਠੀਕ ਆ। ਜਿਹੜੇ ਬੱਚਿਆਂ ਕੋਲ ਤਾਂ ਆਪਣੇ ਆਪਣੇ ਟੀਚਿੰਗ ਸਬਜੈਕਟ ਦੇ ਅਕੋਰਡਿੰਗ ਤੁਸੀਂ ਆਪਣੀ ਇੱਥੇ ਕਲਾਸ ਲਿਖੋਗੇ। ਜਿਵੇਂ ਕਮਰਸ ਇਕਨੋਮਿਕਸ ਵਾਲੀ ਕੱਲ ਮੈਮ ਨੇ ਦੱਸਿਆ ਤੁਹਾਨੂੰ, ਉਹ ਆਪਣੀ ਪਲੱਸ ਵਨ ਪਲੱਸ ਟੂ ਲਿਖਣਗੇ। ਬਾਕੀ ਤੁਹਾਡੀ ਸਿਕਸ ਤੋਂ ਲੈ ਕੇ ਜਿਹੜੀ ਤੁਹਾਡੀ ਕਲਾਸ ਆਊਗੀ, ਤੁਸੀਂ ਸਕੂਲ ਦੇ ਵਿੱਚ ਕਿਹੜੀ ਕਲਾਸ ਨੂੰ ਆਪਣਾ ਟੀਚ ਕਰਾਓਗੇ ਤਾਂ ਤੁਹਾਡੀ ਉਹ ਇੱਥੇ ਕਲਾਸ ਆ ਜਾਊਗੀ। ਸਬਜੈਕਟ, ਸਪੋਜ਼ ਕਰੋ ਤੁਹਾਡਾ ਮੈਥ ਦਾ ਸਬਜੈਕਟ ਹੈ ਤਾਂ ਤੁਸੀਂ ਇੱਥੇ ਕੀ ਲਿਖੋਗੇ? ਕੀ ਲਿਖੋਗੇ? ਥੋੜਾ ਐਕਟਿਵ ਰਹੋ, ਆਪਣੀ ਸਕਿੱਲ ਹੀ ਅੱਜ ਇਦਾਂ ਦੀ ਆ ਕਲਾਸ ਦੇ ਵਿੱਚ ਐਕਟਿਵ ਰਹਿਣ ਵਾਲੀ। ਉਦੋਂ ਬਾਅਦ ਟੌਪਿਕ। ਟੌਪਿਕ ਤੁਸੀਂ ਸਪੋਜ਼ ਕਰੋ ਸਰਕਲ ਲਿਆ ਮੈਥ ਦਾ, ਤਾਂ ਤੁਸੀਂ ਇੱਥੇ ਕੀ ਲਿਖੋਗੇ? ਸਰਕਲ, ਠੀਕ ਆ। ਡਿਊਰੇਸ਼ਨ ਤੁਹਾਨੂੰ ਪਤਾ ਹੀ ਆ, ਟਾਈਮ ਤੁਹਾਡਾ five to seven minutes. Date, date ਤੁਸੀਂ ਅੱਜ ਦੀ ਲਿਖੋਗੇ ਜਿਹੜੀ ਕਿ ਆਪਾਂ ਸਕਿੱਲ ਕਰ ਰਹੇ ਹਾਂ। ਕੀ ਹੈ ਅੱਜ? ਇੰਨਾ ਕਲੀਅਰ ਹੈ? ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਸੈਸ਼ਨ। ਤੁਸੀਂ ਸਕਿੱਲ ਨੂੰ ਬਣਾਉਣ ਤੋਂ ਬਾਅਦ ਫਿਰ ਤੁਸੀਂ ਲਿਖੋਗੇ ਸੈਸ਼ਨ। ਸੈਸ਼ਨ ਆਪਣਾ ਚੱਲ ਰਿਹਾ ਹੈ ਟੀਚ ਤੇ ਰੀਟੀਚ, ਤੁਸੀਂ ਦੋਵੇਂ ਕਰਨੇ ਹੋਣਗੇ। ਪਹਿਲਾਂ ਆਪਾਂ ਕਿਹੜਾ ਹੈ? ਟੀਚ। ਜਿਹੜਾ ਰੀਟੀਚ ਉਹਦੇ ਵਿੱਚ ਕੀ ਆਪਣੇ ਥੋੜਾ ਡਿਫਰੈਂਸ ਹੈ? ਹਾਂ, ਉਹਨੂੰ ਇੰਪਰੂਵ ਕਰਨਾ ਥੋੜਾ, ਜਿਹੜੇ ਉਹਦੇ questioning ਉਹਨਾਂ ਦੀ ਲੈਂਥ ਤੁਸੀਂ ਜ਼ਿਆਦਾ ਕਰੋਗੇ। ਪਹਿਲਾਂ ਆਪਾਂ ਕਰ ਰਹੇ ਹਾਂ, ਮੈਂ ਤੁਹਾਨੂੰ ਟੀਚ ਬਾਰੇ ਦੱਸ ਰਹੀ ਹਾਂ। ਇਹ ਜਿਹੜੀ skill of questioning ਹੈ, ਇਹਦੇ ਜਿਹੜੇ ਤੁਹਾਡੇ ਕਾਲਮ ਬਣਨਗੇ ਉਹ ਤਿੰਨ ਬਣਨਗੇ। ਕੱਲ ਵਾਲੀ ਆਪਣੀ ਸਕਿੱਲ ਦੇ ਵਿੱਚ ਵੀ ਤਿੰਨ ਕਾਲਮ ਬਣੇ ਸੀ ਤੇ ਅੱਜ ਵੀ ਆਪਣੇ ਤਿੰਨ ਹੀ ਕਾਲਮ ਜਿਹੜੇ ਬਣਨਗੇ। ਪਹਿਲਾਂ ਸੀਰੀਅਲ ਨੰਬਰ, ਪੰਜਾਬੀ ਵਾਲੇ ਲੜੀ ਨੰਬਰ, ਠੀਕ ਆ। ਉਸ ਤੋਂ ਬਾਅਦ pupil teacher activity, pupil teachers activity ਤੁਸੀਂ ਲਿਖੋਗੇ ਵਿਦਿਆਰਥੀ ਅਧਿਆਪਕ ਕਿਰਿਆ। ਤੇ ਉਦੋਂ ਬਾਅਦ ਪਿਊਪਲਸ ਐਕਟੀਵਿਟੀ ਦੇ ਵਿੱਚ ਵਿਦਿਆਰਥੀ ਕਿਰਿਆ, ਠੀਕ ਹੈ। ਪਿਊਪਲਸ ਐਕਟੀਵਿਟੀ ਜਿਹੜਾ ਤੁਸੀਂ ਸਪੋਜ਼ ਕਰੋ ਹੁਣ ਮੈਂ ਕੀ ਆ, ਮੈਂ ਟੀਚਰ ਆ, ਤੁਸੀਂ ਕੀ ਹੋ? ਪਿਊਪਲਸ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਜਦੋਂ ਤੁਹਾਡੇ ਕਾਲਮ ਜਿਹੜਾ ਤਿੰਨ ਸੀ ਕੰਪਲੀਟ ਹੋ ਗਿਆ, ਇਹ ਨਹੀਂ ਹੈਗਾ ਕਿ ਤੁਸੀਂ ਜਿਹੜਾ ਨਾਲ ਵਾਲਾ ਪੇਜ ਆ ਉਹਦੇ ਉੱਪਰ ਲੈ ਜਾਓਗੇ। ਇਹ ਵਾਲਾ ਤੁਸੀਂ ਜਿਹੜਾ ਤੁਹਾਡਾ ਫਰੰਟ ਪੇਜ ਹੈ ਨਾ, ਸਿਰਫ ਉਹਦੇ ਉੱਪਰ ਹੀ ਤਿੰਨੇ ਕਾਲਮ ਜਿਹੜੇ ਕੰਪਲੀਟ ਕਰੋਗੇ। ਉਸ ਤੋਂ ਬਾਅਦ ਫਿਰ ਤੁਸੀਂ ਇਹਦੇ ਨੀਚੇ ਲਿਖੋਗੇ pupil teacher will ask following the question, ਠੀਕ ਹੈ।
Pupil teacher will ask of following the question, ਵੀ ਜਿਹੜਾ ਟੀਚਰ ਹੈ ਉਹ ਤੁਹਾਡੇ ਤੋਂ ਉਹ ਕੁਐਸਚਨ ਪੁੱਛੂਗਾ ਤੇ ਫਿਰ pupil will pupil will answer, ਜਿਹੜੇ ਵਿਦਿਆਰਥੀ ਨੇ ਉਹ ਆਨਸਰ ਦੇਣਗੇ। ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਇਹ ਕੁਐਸਚਨ ਪੁੱਛਣੇ ਸ਼ੁਰੂ ਕਰ ਦੇਣੇ ਆ। ਹੁਣ ਆਪਣੀ ਜਿਹੜੀ ਸਕਿੱਲ ਹੈ questioning, ਇਹ ਸ਼ੁਰੂ ਹੋ ਰਹੀ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤੁਸੀਂ ਇੱਕ ਟੀਚਰ ਆਇਆ, ਡਾਇਰੈਕਟ ਕਲਾਸ ਦੇ ਵਿੱਚ ਬੋਲਤਾ, ਹਾਂਜੀ ਆਪਾਂ ਸਰਕਲ ਬਾਰੇ ਪੜ੍ਹਨਾ, ਕੀ ਚੰਗਾ ਲੱਗੂਗਾ? ਬੱਚੇ ਬੋਰ ਹੋਣੇ ਸ਼ੁਰੂ ਹੋ ਜਾਣਗੇ। ਸ਼ੁਰੂ ਤੋਂ ਪਹਿਲਾਂ ਕੀ ਕਰੂਗਾ ਟੀਚਰ? ਆਊਗਾ ਤੁਹਾਡੀ ਕਲਾਸ ਦੇ ਵਿੱਚ, ਤੁਹਾਡੀ ਜਿਹੜੀ ਮੈਂਟਲ ਐਬਿਲਿਟੀ ਉਹ ਚੈੱਕ ਕਰੂਗਾ। ਜਿਵੇਂ ਆਪਣਾ ਸਰਕਲ ਦਾ ਟੌਪਿਕ ਲੈਤਾ, ਠੀਕ ਹੈ, ਇੱਥੇ ਆਪਾਂ ਸਰਕਲ ਦਾ ਟੌਪਿਕ ਲੈ ਲਿਆ ਤੇ ਜਿਹੜਾ ਤੁਹਾਡਾ ਟੀਚਰ ਹੈ, ਤੁਸੀਂ ਬੱਚੇ ਨੂੰ ਸਿਰਫ ਸਰਕਲ ਦੇ ਨਾਲ ਰਿਲੇਟਡ ਹੀ ਕੁਐਸਚਨ ਪੁੱਛੋਗੇ, ਸਰਕਲ ਦਾ ਏਰੀਆ ਦੇ ਬਾਰੇ। ਉਹ ਨਹੀਂ ਹੈਗਾ ਕਿ ਤੁਸੀਂ ਪਾਈਥਾਗੋਰਸ ਥਿਊਰਮ ਬਾਰੇ ਜਿਹੜੇ ਕੁਐਸਚਨ ਪੁੱਛਣੇ ਸ਼ੁਰੂ ਕਰ ਦਿਓ। ਰਿਲੇਟਡ ਟੂ ਦਾ ਜਿਹੜੇ ਰੈਲੇਵੈਂਟ ਹੋਣੇ ਚਾਹੀਦੇ ਨੇ ਕੁਐਸਚਨ, ਜਿਹੜੇ ਤੁਸੀਂ ਟੌਪਿਕ ਕਰਾ ਰਹੇ ਹੋ ਉਹਦੇ ਨਾਲ ਹੀ ਜਿਹੜੀ ਉਹਨਾਂ ਤੁਸੀਂ ਜੀਕੇ ਟੈਸਟ ਤੇ ਪ੍ਰੀਵੀਅਸ ਨੌਲੇਜ ਟੈਸਟਿੰਗ ਚੈੱਕ ਕਰੋਗੇ, ਤਾਂ ਉਹਦੇ ਨਾਲ ਹੀ ਤੁਸੀਂ ਆਪਣੇ ਜਿਹੜੇ ਕੁਐਸਚਨ ਪੁੱਛੋਗੇ, ਠੀਕ ਆ। ਉਸ ਤੋਂ ਬਾਅਦ ਜਿਹੜੀ ਇਹ ਸਕਿੱਲ ਆ ਨਾ, ਇਹ ਸਾਰੀ ਜਿਹੜੀ ਸਕਿੱਲਸ ਦੇ ਵਿੱਚ ਹੀ ਇੰਪੋਰਟੈਂਟ ਨਹੀਂ ਹੈਗੀ, ਇਹ ਪੂਰੇ ਐਜੂਕੇਸ਼ਨ ਦੇ ਵਿੱਚ ਇੰਪੋਰਟੈਂਟ ਹੈ ਸਕਿੱਲ। ਸਪੋਜ਼ ਕਰੋ ਇੱਕ ਟੀਚਰ ਜਾ ਰਿਹਾ, ਇਹ ਜਿਹੜੀ ਸਕਿੱਲ ਆ ਉਹ ਇਦਾਂ ਦੀ ਆ ਕਿ ਪੂਰੇ ਬੱਚਿਆਂ ਨੂੰ ਇਹਨੇ ਐਕਟਿਵ ਰੱਖਣਾ। ਇਹ ਸਕਿੱਲ ਨੇ ਇਹ ਨਹੀਂ ਹੈਗਾ ਬੱਚਾ ਮਤਲਬ ਕਿ ਇੱਦਾਂ ਕਿ ਅਲਰਟ ਰਹੇ ਕਿ ਮੇਰਾ ਟੀਚਰ ਹੈ, ਮੈਨੂੰ ਕਦੋਂ ਵੀ ਕੁਐਸਚਨ ਖੜਾ ਕਰਕੇ ਪੁੱਛ ਸਕਦਾ। ਪੂਰੇ ਉਹਦੇ ਵਿੱਚ ਸਕਿੱਲ ਦੇ ਵਿੱਚ ਪੂਰੇ ਸੈਸ਼ਨ ਦੇ ਦੌਰਾਨ, ਤੁਹਾਡੀ ਕਲਾਸ ਦੇ ਦੌਰਾਨ ਪੂਰਾ ਤੁਸੀਂ ਬੱਚੇ ਇੰਨੇ ਕੁ ਜ਼ਿਆਦਾ ਐਕਟਿਵ ਰੱਖਣੇ ਆ ਕਿ ਉਹ ਸਾਰੇ ਚੰਗੀ ਤਰ੍ਹਾਂ ਇਹ ਦੇਖਣ ਕਿ ਹਾਂ, ਮੇਰੀ ਟਰਨ ਕਦੋਂ ਵੀ ਆ ਸਕਦੀ ਆ, ਮੈਨੂੰ ਕਦੋਂ ਵੀ ਮੇਰਾ ਟੀਚਰ ਕੁਐਸਚਨ ਪੁੱਛ ਸਕਦਾ। ਜਦੋਂ ਤੁਸੀਂ ਆਪਣੇ ਕਲਾਸ ਦੇ ਵਿੱਚ ਜਾਣਾ, ਇਹ ਨਹੀਂ ਆ ਕੋਈ ਕੋਈ ਬੱਚਾ ਸ਼ਰਾਰਤਾਂ ਕਰ ਰਿਹਾ, ਇੱਧਰ ਉੱਧਰ ਮਾਰ ਰਿਹਾ, ਚਾਕ ਮਾਰ ਰਿਹਾ, ਲਿਖ ਲਿਖ ਕੇ ਸਿੱਟ ਰਿਹਾ, ਨਹੀਂ, ਬਿਲਕੁਲ ਨਹੀਂ ਹੋਣਾ ਚਾਹੀਦਾ। ਤੁਸੀਂ ਇੱਦਾਂ ਕੁ ਹੋਣਾ ਚਾਹੀਦਾ ਕਿ ਬੱਚਾ ਪੂਰਾ ਤੁਹਾਡੀ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣੇ। ਜਦੋਂ ਤੁਸੀਂ ਆਪਣੀ ਕਲਾਸ ਦੇ ਵਿੱਚ ਜਾਣਾ, ਕੋਈ ਬੱਚਾ ਸੁੱਤਾ ਪਿਆ, ਕੋਈ ਜੇ ਇੱਦਾਂ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਬੱਚਿਆਂ ਦਾ ਜਿਹੜਾ ਡਿਵੈਲਪ ਹੈ, ਜਿਹੜਾ ਉਹਨਾਂ ਦਾ ਮੈਂਟਲ ਐਬਿਲਿਟੀ ਆ, ਉਹਨੂੰ ਡਿਵੈਲਪ ਕਰਨਾ ਹੈ। ਪਹਿਲਾਂ ਉਦੋਂ ਜਾ ਕੁਐਸਚਨ ਪੁੱਛਣੇ, ਉਸ ਤੋਂ ਬਾਅਦ ਫਿਰ ਗ੍ਰਾਮੈਟੀਕਲ ਜਿਹੜੀ ਮਿਸਟੇਕ ਆ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ, ਏ ਐਂਡ ਦਾ ਤੁਸੀਂ ਨਾ ਲਾਵੋ। ਜਦੋਂ ਤੁਸੀਂ ਬੱਚਿਆਂ ਤੋਂ ਕੁਐਸਚਨ ਪੁੱਛੋ ਤਾਂ ਉਹਨਾਂ ਦੇ ਉੱਤੋਂ ਤੁਸੀਂ ਇਹ ਕਰਨਾ ਚਾਹੀਦਾ ਕਿ ਤੁਹਾਨੂੰ ਇੱਕ ਇੱਕ ਜਿਹੜਾ ਕੁਐਸਚਨ ਹੈ ਉਹ ਪੂਰਾ ਰੈਲੇਵੈਂਟ ਹੋਣਾ ਚਾਹੀਦਾ, ਉਹਦੇ ਵਿੱਚ ਕੋਈ ਵੀ ਮਿਸਟੇਕ ਨਹੀਂ ਹੋਣੀ ਚਾਹੀਦੀ ਵਿਆਕਰਨਿਕ ਤੌਰ ਤੇ ਪੰਜਾਬੀ ਵਾਲੇ। ਉਸ ਤੋਂ ਬਾਅਦ ਜਿਹੜੀ ਤੁਹਾਡੀ ਕੁਐਸਚਨ ਪੁੱਛਣ ਦੀ ਸਪੀਡ ਹੈ, ਜਿਹੜੀ ਸਪੀਡ ਆ ਉਹ ਇੰਨੀ ਕੁ ਜ਼ਿਆਦਾ ਨਾਰਮਲ ਹੋਣੀ ਚਾਹੀਦੀ ਕਿ ਤੁਸੀਂ ਕੁਐਸਚਨ ਦੇ ਕੁਐਸਚਨ ਬੱਚਿਆਂ ਦੇ ਸਿੱਟ ਰਹੇ ਹੋ ਤਾਂ ਉਹਨਾਂ ਨੂੰ ਸਮਝ ਵੀ ਨਹੀਂ ਆ ਰਿਹਾ, ਬੱਚਾ ਆਨਸਰ ਵੀ ਨਹੀਂ ਦੇ ਰਿਹਾ, ਤੁਸੀਂ ਇੱਕ ਆਪਣਾ ਜਿਹੜਾ ਹੋਰ ਨਵਾਂ ਕੁਐਸਚਨ ਹੈ ਉਹਨੂੰ ਸਿੱਟਤਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਤੁਹਾਡਾ ਪ੍ਰੋਪਰ ਡਿਸਟਰੀਬਿਊਟ ਕਰਨਾ ਕਲਾਸ ਦੇ ਵਿੱਚ, ਜਿਵੇਂ ਕਿ ਇੱਕ ਇੰਟੈਲੀਜੈਂਟ ਬੱਚਾ ਤੁਹਾਨੂੰ ਉਹ ਆਨਸਰ ਦੇ ਰਿਹਾ, ਤੁਸੀਂ ਉਹਨੂੰ ਬਾਰ-ਬਾਰ ਇਹ ਕਹਿ ਰਹੇ ਹੋ ਕਿ ਉਸੇ ਨਹੀਂ ਉਠਾ ਰਿਹਾ, ਇਹਦਾ ਆਨਸਰ ਦੇ, ਇਹਦਾ ਆਨਸਰ ਦੇ, ਇੰਟੈਲੀਜੈਂਟ ਉਹਦਾ ਆਪਣੇ ਆਪ ਆਨਸਰ ਦੇ ਰਿਹਾ। ਤੁਸੀਂ ਪੂਰੀ ਕਲਾਸ ਨੂੰ ਵਿੱਚ ਇਨਵੋਲਵ ਕਰਨਾ, ਪੂਰਾ ਉਹਨਾਂ ਨੂੰ ਅਲਰਟ ਰੱਖਣਾ, ਹਰ ਇੱਕ ਬੱਚੇ ਨੂੰ ਉਠਾ ਕੇ ਆਪਣੇ ਆਪਣੇ ਜਿਹੜੇ ਕੁਐਸਚਨ ਹੈ ਤੁਸੀਂ ਉਹਨਾਂ ਤੋਂ ਪੁੱਛਣੇ ਆ।
ਉਸ ਤੋਂ ਬਾਅਦ ਫਿਰ ਜਿਹੜੀ ਟੀਚਰ ਦੀ ਵੋਇਸ ਹੈ, ਤੁਹਾਡੀ ਵੋਇਸ ਐਵੇਂ ਨਹੀਂ ਹੈ ਲਾਸਟ ਵਾਲੇ ਬੱਚੇ ਤੱਕ ਚੰਗੀ ਤਰ੍ਹਾਂ ਜਾਣੀ ਚਾਹੀਦੀ ਹੈ। ਐਵੇਂ ਨਹੀਂ ਹੈ ਕਿ ਇੱਕ ਅੱਗੇ ਅੱਗੇ ਵਾਲੇ ਬੱਚਿਆਂ ਨੂੰ ਤੁਹਾਡੀ ਆਵਾਜ਼ ਹੈ ਜਿਹੜੀ ਉਹ ਸਮਝ ਆ ਰਹੀ ਆ ਤੇ ਪਿੱਛੇ ਵਾਲੇ ਨੂੰ ਕੁਝ ਨਹੀਂ ਸੁਣ ਰਿਹਾ। ਤੇ ਬਾਕੀ ਇਹ ਸੀ ਆਪਣਾ ਟੌਪਿਕ, ਤੇ ਉਸ ਤੋਂ ਬਾਅਦ ਹੋਰ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਕੋਈ ਕੁਐਸਚਨ ਪੁੱਛਣਾ ਰਾਜੇ, ਦੱਸ ਦਿਓ, ਪੁੱਛੋ ਕੁਝ। ਮਾਈਕ ਦੇ ਦਿਓ ਇਹਨਾਂ ਨੂੰ।
मैम, जो स्किल ऑफ इंट्रोडक्शन है एंड जो skill of questioning है, उनके दोनों के क्वेश्चंस में क्या डिफरेंस है?
ਹਾਂ, ਠੀਕ ਹੈ ਰਾਜ, ਉਹਦੇ ਵਿੱਚ ਤੁਸੀਂ ਜਿਹੜੀ ਇੰਟਰੋਡਕਸ਼ਨ ਆ ਉਹ ਪ੍ਰੀਵੀਅਸ ਨੌਲੇਜ ਬੱਚੇ ਦੀ ਪਹਿਲਾਂ ਚੈੱਕ ਕਰੋਗੇ, ਉਹ ਇਹਦੇ ਵਿੱਚ ਵੀ ਚੈੱਕ ਕਰੋਗੇ, ਠੀਕ ਆ? ਉਹ ਲਾਸਟ ਤੇ ਜਾ ਕੇ ਉਹ ਜਿਹੜਾ ਤੁਹਾਡਾ ਐਂਡ ਹੋ ਜਾਣਾ। ਇਹਦੇ ਵਿੱਚ ਇੱਕ ਅਨਾਉਂਸ ਜਿਹੜਾ ਅਨਾਉਂਸਮੈਂਟ ਆਫ the topic ਹੈ, ਇਹ ਸਕਿੱਲ ਦੇ ਵਿੱਚ ਨਹੀਂ ਹੋਊਗਾ। ਅਨਾਉਂਸਮੈਂਟ ਆਫ the topic ਸਿਰਫ ਕਿਹੜੀ ਸਕਿੱਲ ਦੇ ਵਿੱਚ ਹੋਊਗਾ?
ਇੰਟਰੋਡਕਸ਼ਨ।
ਇੰਟਰੋਡਕਸ਼ਨ ਦੇ ਵਿੱਚ। ਇਹਦੇ ਇਹਦੇ questioning ਸਕਿੱਲ ਦਾ ਮੀਨਿੰਗ ਇਹ ਹੁੰਦਾ, ਜਿਹੜੀ ਕਹਿੰਦੇ questioning ਜਿਹੜੀ ਸਕਿੱਲ ਹੈ, questioning is the key of all educative activity ਹੈ। ਜਿਹੜੇ ਕਹਿੰਦੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਨਾ ਕਿ ਸਕਿੱਲ ਦੇ ਵਿੱਚ, ਪੂਰੇ ਤੁਹਾਡੇ ਐਜੂਕੇਸ਼ਨ ਦੇ ਵਿੱਚ ਇਹ ਜਿਹੜੀ questioning ਸਕਿੱਲ ਹੈ, ਇਹ ਜਿਹੜੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ। ਇਹਦਾ ਮੀਨਿੰਗ ਇਹ ਆ ਕਿ ਤੁਸੀਂ ਪੂਰੀ ਕਲਾਸ ਦੇ ਵਿੱਚ ਬੱਚਿਆਂ ਨੂੰ ਆਪਣੇ ਵੱਲ ਧਿਆਨ ਖਿੱਚ ਕੇ ਰੱਖਣਾ, ਉਹਨਾਂ ਨੂੰ ਅਲਰਟ ਕਰਕੇ ਰੱਖਣਾ ਕਿ ਸਾਡਾ ਟੀਚਰ ਸਾਡੇ ਤੋਂ ਕਦੋਂ ਵੀ ਕੁਐਸਚਨ ਪੁੱਛ ਸਕਦਾ। ਜਿਹੜੀ ਇੰਟਰੋਡਕਸ਼ਨ ਆ, ਉਹ ਪ੍ਰੀਵੀਅਸ ਨੌਲੇਜ ਤੱਕ ਆ ਕੇ ਐਂਡ ਹੋ ਜਾਂਦੀ ਆ, ਲੇਕਿਨ ਇਹ ਰਿਕੈਪਚੁਲੇਸ਼ਨ, ਤੁਸੀਂ ਬੱਚੇ ਨੂੰ ਰਿਕੈਪਚੁਲੇਟ ਵੀ ਕਰ ਸਕਦੇ ਹੋ। ਆਪਣਾ ਪੂਰਾ ਟੌਪਿਕ ਪੜ੍ਹਾਉਂਦੇ ਪੜ੍ਹਾਉਂਦੇ ਤੁਸੀਂ ਉਹ ਬੱਚੇ ਤੋਂ ਕਿਤੋਂ ਵੀ ਆਪਣੇ ਜਿਹੜੇ ਕੁਐਸਚਨ ਆ ਉਹ ਪੁੱਛ ਸਕਦੇ ਹੋ। ਰਿਕੈਪਚੁਲੇਟ ਕਰਕੇ ਸੈਸ਼ਨ ਰਿਕੈਪਚੁਲੇਟ ਵੀ ਕਰਨਾ ਹੈ ਤੇ ਤੁਸੀਂ ਜਿਹੜਾ ਫਾਈਨਲ ਰਿਕੈਪਚੁਲੇਟ ਵੀ ਇਹਦੇ ਵਿੱਚ ਕਰਨਾ ਹੈ, ਠੀਕ ਹੈ?
ਤੇ ਇਸ 'ਚ ਜੋ ਲਾਸਟ ਕੁਐਸਚਨ ਹੋਊਗਾ, ਉਸ ਦਾ ਆਨਸਰ ਨੋ ਰਿਸਪੌਂਸ ਆਣਾ?
ਨਹੀਂ, ਰਿਸਪੌਂਸਿਬਲ ਹੈ।
ਨਹੀਂ ਨਾ?
ਹਾਂਜੀ, ਹੋਰ ਰਾਜੇ? ਪੌਜ਼ ਕਰ ਲਓ।
ਮੈਮ, ਜੋ ਟੌਪਿਕ ਹੋਏਗਾ ਇੰਟਰੋਡਕਸ਼ਨ ਸਕਿੱਲ ਔਰ ਇਸ ਦਾ, ਉਹ ਡਿਫਰੈਂਟ ਹੋਏਗਾ ਜਾਂ ਸੇਮ?
ਹਾਂ, ਤੁਸੀਂ ਉਹ ਟੌਪਿਕ ਰਾਜੇ ਇਕੱਠਾ ਵੀ ਲੈ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਇੱਕ ਟੌਪਿਕ ਤੇ ਸਾਰੀਆਂ ਸਕਿੱਲਸ ਕੰਪਲੀਟ ਕਰ ਸਕਦੇ ਹੋ, ਲੇਕਿਨ ਥੋੜੀ ਪ੍ਰੋਬਲਮ ਆਊਗੀ। ਮੇਰੇ ਅਕੋਰਡਿੰਗ ਦਾ ਤੁਸੀਂ ਅਲੱਗ-ਅਲੱਗ ਟੌਪਿਕ ਹੀ ਲੈ ਲਿਓ, ਠੀਕ ਹੈ?
ਠੀਕ ਹੈ।
ਕੋਈ ਪ੍ਰੋਬਲਮ ਨਹੀਂ ਆ। ਤੇ ਉਹਦੇ ਵਿੱਚ ਆਪਣੇ ਕੁਐਸਚਨ ਵਗੈਰਾ ਕ੍ਰੀਏਟ ਕਰਨੇ ਅੱਗੇ ਥੋੜਾ ਮੁਸ਼ਕਿਲ ਨਾ ਹੋਵੇ, ਤਾਂ ਕਰਕੇ ਅਲੱਗ-ਅਲੱਗ ਟੌਪਿਕ ਵੀ ਤੁਸੀਂ ਲੈ ਸਕਦੇ ਹੋ।
ਈਜ਼ੀ ਹੋ।